ਹੁਣ ਤੱਕ ਦੀ ਵੱਡੀ ਬ੍ਰੇਕਿੰਗ ਨਿਊਜ਼ ਨਿਕਲ ਕੇ ਆ ਰਹੀ ਹੈ। ਹਿੰਸਾ ਦੇ ਹਫ਼ਤੇ ਤੋਂ ਬਾਅਦ ਐਮਰਜੈਂਸੀ ਕੋਬਰਾ ਮੀਟਿੰਗ ਕਰਨ ਦੀ ਤਿਆਰੀ ਹੋ ਚੁੱਕੀ ਹੈ ਤੇ ਡਾਊਨਿੰਗ ਸਟਰੀਟ ਨੇ ਪੁਸ਼ਟੀ ਕੀਤੀ ਹੈ ਕਿ ਹਫ਼ਤੇ ਦੇ ਅੰਤ ਵਿੱਚ ਯੂਕੇ ਦੇ ਕਸਬਿਆਂ ਅਤੇ ਸ਼ਹਿਰਾਂ ਵਿੱਚ ਹਿੰਸਕ ਵਿਗਾੜ ਤੋਂ ਬਾਅਦ ਡੇਢ ਸੌ ਤੋਂ ਵੱਧ ਲੋਕਾਂ ਨੂੰ ਗ੍ਰਿਫਤਾਰ ਕੀਤੇ ਜਾਣ ਤੋਂ ਬਾਅਦ ਸੋਮਵਾਰ ਨੂੰ ਇੱਕ ਐਮਰਜੈਂਸੀ ਪ੍ਰਤੀਕਿਰਿਆ ਮੀਟਿੰਗ ਕੀਤੀ ਜਾ ਰਹੀ ਹੈ। ਇਹ ਉਦੋਂ ਟਾਈਮ ਨਿਕਲ ਕੇ ਆਇਆ ਜਦੋਂ ਸਰ Keir Starmer ਨੇ ਰੋਦਰਹੈਮ ਵਿੱਚ ਇੱਕ ਹੋਟਲ ਹਾਊਸਿੰਗ ਪਨਾਹ ਲੈਣ ਵਾਲਿਆਂ ਤੇ ਹਮਲੇ ਦੀ ਨਿੰਦਾ ਕੀਤੀ ਅਤੇ ਵਾਅਦਾ ਕੀਤਾ ਸੀ ਕਿ ਅਸ਼ਾਂਤੀ ਵਿੱਚ ਸ਼ਾਮਲ ਲੋਕਾਂ ਨੂੰ ਕਾਨੂੰਨ ਦੀ ਪੂਰੀ ਤਾਕਤ ਦਾ ਸਾਹਮਣਾ ਕਰਨਾ ਪਵੇਗਾ। ਪੁਲਿਸ ਨੇ ਐਤਵਾਰ ਨੂੰ ਰੋਦਰਹੈਮ, ਮਿਡਲਸਬਰੋ ਅਤੇ ਬੋਲਟਨ ਅਤੇ ਯੂਕੇ ਦੇ ਕੁਝ ਹੋਰ ਹਿੱਸਿਆਂ ਵਿੱਚ ਹਿੰਸਕ ਦ੍ਰਿਸ਼ਾਂ ਦਾ ਜਿੱਥੇ ਜਵਾਬ ਦਿੱਤਾ। ਕੋਬਰਾ ਦੀ ਮੀਟਿੰਗ ਪਿਛਲੇ ਹਫ਼ਤੇ ਸਾਊਥਪੋਰਟ ਵਿੱਚ ਤਿੰਨ ਨੌਜਵਾਨ ਕੁੜੀਆਂ ਨੂੰ ਘਾਤਕ ਚਾਕੂ ਮਾਰਨ ਦੇ ਮੱਦੇਨਜ਼ਰ ਯੂਕੇ ਵਿੱਚ ਹਾਲ ਹੀ ਦੇ ਸਾਲਾਂ ਵਿੱਚ ਦੇਖੇ ਗਏ ਸਭ ਤੋਂ ਭੈੜੇ ਦੰਗਿਆਂ ਤੋਂ ਇੱਕ ਹੈ। ਇੰਗਲੈਂਡ ਦੇ ਉੱਤਰੀ ਆਇਰਲੈਂਡ ਦੇ ਵੱਖ-ਵੱਖ ਹਿੱਸਿਆਂ ਤੋਂ ਬਾਅਦ ਦਿਨਾਂ ਵਿੱਚ ਭੜਕਦੀ ਇਹ ਹਿੰਸਾ, ਜਿਸ ਬਾਰੇ ਸਿਆਸਤਦਾਨਾਂ ਦਾ ਕਹਿਣਾ ਹੈ ਕਿ ਸੋਸ਼ਲ ਮੀਡੀਆ ਤੇ ਗਲਤ ਜਾਣਕਾਰੀ ਅਤੇ ਤਣਾਅ ਨੂੰ ਭੜਕਾਉਣ ਵਾਲੇ ਸੱਜੀ ਪੱਖੀ ਸਮੂਹਾਂ ਦੁਆਰਾ ਵਧਾਇਆ ਜਾ ਰਿਹਾ। ਕੋਬਰਾ ਜਾਂ ਮੀਟਿੰਗ ਦਾ ਨਾਮ ਵਾਈਟ ਹਾਲ ਅਤੇ ਕੋਬਰਾ ਦਫ਼ਤਰ ਬਰੀਫਿੰਗ ਰੂਮ ਏ ਦੇ ਨਾਂ ਤੇ ਰੱਖਿਆ ਗਿਆ। ਇਹ ਇੱਕ ਐਮਰਜੈਂਸੀ ਰਿਸਪਾਂਸ ਕਮੇਟੀ ਹੈ। ਮੰਤਰੀ, ਸੇਵਕ, ਸਿਵਲ ਅਤੇ ਖੁਫੀਆ ਖੁਫੀਆ ਅਧਿਕਾਰੀ ਤੇ ਹੋਰ ਅਧਿਕਾਰੀਆਂ ਦਾ ਇੱਕ ਇਕੱਠ ਜਿਸ ਦੇ ਉੱਪਰ ਇਹ ਸਥਿਤੀ ਨੂੰ ਢੁਕਵੇਂ ਢੰਗ ਨਾਲ ਮੋਨੀਟਰ ਕਰਨਗੇ ਅਤੇ ਇਸ ਤੇ ਨਿਗਾਹ ਬਣਾ ਕੇ ਰੱਖਣਗੇ। ਸੋਮਵਾਰ ਦੀ ਮੀਟਿੰਗ ਦਾ ਉਦੇਸ਼ ਸਰਕਾਰ ਨੂੰ ਹਫ਼ਤੇ ਦੇ ਅੰਤ ਵਿੱਚ ਕੋਈ ਹਿੰਸਾ ਜਾਂ ਆਉਣ ਵਾਲੇ ਦਿਨਾਂ ਵਿੱਚ ਪ੍ਰਤੀਕਿਰਿਆ ਬਾਰੇ ਇੱਕ ਅਪਡੇਟ ਪ੍ਰਦਾਨ ਕਰਨਾ ਹੋਵੇਗਾ। ਇਸ ਵਿੱਚ ਸੰਬੰਧਿਤ ਮੰਤਰੀ ਅਤੇ ਪੁਲਿਸ ਦੇ ਨੁਮਾਇੰਦੇ ਸ਼ਾਮਲ ਹੋਣਗੇ। ਸੂਤਰਾਂ ਨੇ ਸੁਝਾਅ ਦਿੱਤਾ ਕਿ ਇਸ ਨੂੰ ਪਹਿਲਾਂ ਹੀ ਹੋ ਚੁੱਕੀਆਂ ਮੀਟਿੰਗਾਂ ਦੇ ਸੰਦਰਭ ਦੇ ਵਿੱਚ ਦੇਖਿਆ ਜਾ ਰਿਹਾ ਹੈ ਤੇ ਜਿਵੇਂ ਪਿਛਲੇ ਵੀਰਵਾਰ ਨੂੰ ਪ੍ਰਧਾਨ ਮੰਤਰੀ ਅਤੇ ਪੁਲਿਸ ਮੁਖੀਆਂ ਵਿਚਕਾਰ ਇੱਕ ਅਤੇ ਸ਼ਨੀਵਾਰ ਨੂੰ ਸੀਨੀਅਰ ਮੰਤਰੀਆਂ ਦੇ ਵਿਚਕਾਰ ਮੀਟਿੰਗ ਹੋਈ ਸੀ। ਗ੍ਰਹਿ ਸਕੱਤਰ ਏਵੇਟ ਕਪੂਰ ਨੇ ਕਿਹਾ ਕਿ ਸੋਸ਼ਲ ਮੀਡੀਆ ਦੇ ਆਲੇ ਦੁਆਲੇ ਸਪਸ਼ਟ ਤੌਰ ਤੇ ਮੁੱਦੇ ਨੇ ਜੋ ਗਲਤ ਜਾਣਕਾਰੀ ਫੈਲਾਉਣ ਅਤੇ ਇਸ ਹਿੰਸਾ ਦਾ ਸੰਗਠਨ ਦੇ ਰੂਪ ਪਿੱਛੇ ਰਾਕਟ ਬੂਸਟ ਵਜੋਂ ਕੰਮ ਕਰ ਰਹੇ ਨੇ। ਸੋਸ਼ਲ ਮੀਡੀਆ ਕੰਪਨੀ ਨੂੰ ਕੁਝ ਜ਼ਿੰਮੇਵਾਰੀਆਂ ਲੈਣ ਦੀ ਜ਼ਰੂਰਤ ਹੈ। ਸਾਨੂੰ ਇਹ ਯਕੀਨੀ ਬਣਾਉਣ ਦੀ ਜ਼ਰੂਰਤ ਹੈ ਕਿ ਆਨਲਾਈਨ ਅਪਰਾਧਿਕ ਗਤੀਵਿਧੀਆਂ ਦਾ ਪਿੱਛਾ ਕੀਤਾ ਜਾ ਸਕੇ। ਉਸ ਨੇ ਬੀ ਬੀ ਸੀ ਦੇ ਬ੍ਰੇਕਫਾਸਟ ਪ੍ਰੋਗਰਾਮ ਦੇ ਵਿੱਚ ਇਹ ਸਭ ਗੱਲਾਂ ਸਾਂਝੀਆਂ ਕੀਤੀਆਂ।
ਦੂਰ ਸੱਜੇ ਇੰਗਲੈਂਡ ਡਿਫੈਂਸ ਲੀਗ ਦੇ ਸੰਸਥਾਪਕ tommy robinson ਨੇ, ਜਿਸ ਦਾ ਅਸਲ ਨਾਮ ਸਟੀਫਨ ਯੈਕਸਲੇ ਲੈਨ ਹੈ, ਪੁੱਛੇ ਜਾਣ ਤੇ ਉਹਨਾਂ ਨੇ ਦੱਸਿਆ ਕਿ ਆਨਲਾਈਨ ਗਲਤ ਜਾਣਕਾਰੀ ਇਹ ਫੈਲਾਈ ਜਾ ਰਹੀ ਹੈ। ਸ਼੍ਰੀਮਤੀ ਕਪੂਰ ਨੇ ਕਿਹਾ ਕਿ ਜਦੋਂ ਉਹ ਖਾਸ ਲੋਕਾਂ ਤੇ ਟਿੱਪਣੀ ਨਹੀਂ ਕਰ ਸਕਦੇ, ਜੇਕਰ ਇਹ ਆਨਲਾਈਨ ਅਪਰਾਧ ਹੈ ਤਾਂ ਇਹ ਇੱਕ ਅਪਰਾਧ ਹੈ, ਇਸ ਨੂੰ ਆਨਲਾਈਨ ਅਪਰਾਧ ਹੀ ਕਿਹਾ ਜਾ ਸਕਦਾ ਹੈ। ਉਸਨੇ ਬੀਬੀਸੀ ਰੇਡੀਓ ਦੇ ਚਾਰ ਟੂਡੇ ਪ੍ਰੋਗਰਾਮ ਨੂੰ ਦੱਸਿਆ ਕਿ ਤੁਹਾਡੇ ਕੋਲ ਸਿਰਫ ਕੁਰਸੀ ਵਾਲੇ ਠੱਗ ਜਾਂ ਲੋਕਾਂ ਨੂੰ ਹਿੰਸਾ ਭੜਕਾਉਣ ਅਤੇ ਸੰਗਠਿਤ ਕਰਨ ਦੇ ਯੋਗ ਨਹੀਂ ਹੋ ਸਕਦੇ, ਇਸ ਦੇ ਨਤੀਜੇ ਵੀ ਭੁਗਤਣੇ ਪੈ ਸਕਦੇ ਨੇ। ਉਸਨੇ ਬੀਬੀਸੀ ਰੇਡੀਓ ਦੇ ਟੂਡੇ ਪ੍ਰੋਗਰਾਮ ਦੇ ਵਿੱਚ ਸਾਰਿਆਂ ਦੇ ਨਾਲ ਇਹ ਗੱਲਬਾਤ ਸਾਂਝੀ ਕੀਤੀ। ਐਤਵਾਰ ਨੂੰ ਪ੍ਰਧਾਨ ਮੰਤਰੀ ਨੇ ਟੈਲੀਵਿਜ਼ਨ ਦੇ ਇੱਕ ਪ੍ਰੋਗਰਾਮ ਨੂੰ ਸੰਬੋਧਿਤ ਕਰਦੇ ਹੋਏ ਕਿਹਾ ਕਿ ਸ਼ਾਮਲ ਲੋਕਾਂ ਨੂੰ ਚੇਤਾਵਨੀ ਦਿੱਤੀ ਜਾਂਦੀ ਹੈ, ਉਹਨਾਂ ਨੇ ਇਸ ਹਿੰਸਾ ਦੇ ਵਿੱਚ ਜੇਕਰ ਭਾਗ ਲਿੱਤਾ ਤਾਂ ਉਹਨਾਂ ਨੂੰ ਪਛਤਾਣਾ ਪਵੇਗਾ। ਸਰ ਕੀਰ ਨੇ ਕਿਹਾ ਕਿ ਇਸ ਦੇਸ਼ ਦੇ ਲੋਕਾਂ ਨੂੰ ਸੁਰੱਖਿਅਤ ਰੱਖਣ ਦਾ ਅਧਿਕਾਰ ਅਤੇ ਫਿਰ ਅਸੀਂ ਮੁਸਲਿਮ ਭਾਈਚਾਰੇ ਨੂੰ ਨਿਸ਼ਾਨਾ ਬਣਾਉਂਦਿਆਂ ਦੇਖ ਰਹੇ ਹਾਂ। ਮਸਜਿਦਾਂ ਤੇ ਹਮਲੇ ਹੁੰਦੇ ਨੇ ਤੇ ਹੋਰ ਘੱਟ ਗਿਣਤੀ ਦੇ ਭਾਈਚਾਰੇ ਨੂੰ ਬਾਹਰ ਕੱਢਿਆ ਜਾ ਰਿਹਾ। ਗਲੀ ਵਿੱਚ ਨਾਜ਼ੀ ਸਲਾਮੀ ਦਿੰਦੇ ਨੇ, ਪੁਲਿਸ ਤੇ ਹਮਲੇ ਹੁੰਦੇ ਨੇ, ਨਕਸਲਵਾਦੀ ਬਿਆਨਬਾਜ਼ੀ ਦੇ ਨਾਲ ਨਾਲ ਹਿੰਸਾ। ਇਸ ਲਈ ਨਹੀਂ, ਮੈਂ ਇਸ ਨੂੰ ਇਹ ਕਹਿਣ ਤੋਂ ਨਹੀਂ ਝਿਜਕਾਂਗਾ ਕਿ ਇਹ ਕੀ ਹੈ ਦੂਰ ਸੱਜੇ ਠੱਗ। ਤੇ ਉੱਥੇ ਦੱਸ ਦਈਏ ਕਿ ਇੱਕ ਬਿਆਨ ਦੇ ਵਿੱਚ ਕਿਹਾ ਗਿਆ ਕਿ ਗ੍ਰਹਿ ਦਫ਼ਤਰ ਨੇ ਇੱਕ ਨਵੀਂ ਪ੍ਰਤੀਕਿਰਿਆ ਦੇ ਹਿੱਸੇ ਵਜੋਂ ਮਸਜਿਦਾਂ ਨੂੰ ਵਧੇਰੇ ਸੁਰੱਖਿਅਤ ਪੇਸ਼ਕਸ਼ ਕੀਤੀ ਹੈ, ਜਿਸ ਦੇ ਤਹਿਤ ਕਿਹਾ ਗਿਆ ਕਿ ਤੇਜ਼ ਸੁਰੱਖਿਆ ਤਾਇਨਾਤੀ ਦੀ ਬੇਨਤੀ ਕੀਤੀ ਜਾ ਸਕਦੀ ਹੈ ਤਾਂ ਜੋ ਜਲਦੀ ਤੋਂ ਜਲਦੀ ਪੂਜਾ ਵਿੱਚ ਵਾਪਸੀ ਦੀ ਆਗਿਆ ਦਿੱਤੀ ਜਾ ਸਕੇ। ਦੱਖਣੀ ਯਾਰਕਸ਼ਾਇਰ ਪੁਲਿਸ ਨੇ ਕਿਹਾ ਕਿ ਰੋਦਰਹੈਮ ਵਿੱਚ ਐਤਵਾਰ ਨੂੰ ਦੰਗਿਆਂ ਤੋਂ ਬਾਅਦ ਛੇ ਲੋਕਾਂ ਨੂੰ ਗ੍ਰਿਫਤਾਰ ਕੀਤਾ ਗਿਆ, ਜਿਨ੍ਹਾਂ ਵਿੱਚੋਂ ਇੱਕ ਨੂੰ ਚਾਰਜ ਵੀ ਕਰ ਦਿੱਤਾ ਗਿਆ। ਫੋਰਸ ਨੇ ਕਿਹਾ ਕਿ ਇਮੀਗ੍ਰੇਸ਼ਨ ਵਿਰੋਧੀ ਪ੍ਰਦਰਸ਼ਨਕਾਰੀਆਂ ਨੇ ਅਫਸਰਾਂ ਤੇ ਲੱਕੜ ਦੇ ਤਖਤੇ ਸੁੱਟੇ, ਅੱਗ ਬੁਝਾਉਣ ਵਾਲੇ ਯੰਤਰ ਛਿੜਕਾਅ ਤੋਂ ਬਾਅਦ ਕਿਤਨੇ ਘੱਟੋ ਘੱਟ ਬਾਰਾਂ ਪੁਲਿਸ ਅਧਿਕਾਰੀ ਜ਼ਖਮੀ ਹੋ ਗਏ ਤੇ ਇਹਨਾਂ ਵਿੱਚੋਂ ਇੱਕ ਬੇਹੋਸ਼ ਵੀ ਹੋ ਗਿਆ। Assistant chief constable Lindsay Butterfield ਨੇ ਕਿਹਾ ਕਿ ਸਾਡੇ ਪੁਲਿਸ ਕੁੱਤਿਆਂ ਅਤੇ ਮਿਜ਼ਾਈਲਾਂ ਦਾਗਣ ਤੋਂ ਬਾਅਦ ਉਹਨਾਂ ਨੂੰ ਮਾਮੂਲੀ ਸੱਟਾਂ ਲੱਗੀਆਂ। ਘੋੜਿਆਂ ਦੇ ਸਿਰ ਤੇ ਇੱਟਾਂ, ਆਂਡੇ, ਬੋਤਲਾਂ ਤੇ ਬੀਅਰ ਦੇ can ਵੀ ਸੁੱਟੇ ਗਏ ਸਨ। ਉਹਨਾਂ ਤੇ ਥੁੱਕਿਆ ਵੀ ਗਿਆ ਅਤੇ ਸਵਾਰਾਂ ਨੂੰ ਜ਼ਖਮੀ ਕਰਨ ਦੀ ਕੋਸ਼ਿਸ਼ ਵਿੱਚ ਕਾਠੀਆਂ ਕੱਟਣ ਦੀ ਜਿੱਥੇ ਧਮਕੀ ਵੀ ਦਿੱਤੀ ਗਈ ਸੀ। ਤੇ ਸੱਤ ਸੌ ਵੱਡੇ ਸਮੂਹ ਦੇ ਕੁਝ ਮੈਂਬਰ ਜਿੱਥੇ ਹਾਲੀਡੇ ਇਨ ਐਕਸਪ੍ਰੈਸ ਤੱਕ ਪਹੁੰਚ ਗਏ ਅਤੇ ਖਿੜਕੀਆਂ ਤੋੜ ਦਿੱਤੀਆਂ ਗਈਆਂ ਤੇ ਇੱਕ ਵੱਡੇ ਹਿੱਸੇ ਨੂੰ ਅੱਗ ਵੀ ਲਗਾ ਦਿੱਤੀ ਗਈ। ਫੋਰਸ ਨੇ ਕਿਹਾ ਕਿ ਬੇਹੋਸ਼ ਹੋਏ ਅਧਿਕਾਰੀ ਦੇ ਸਿਰ ਤੇ ਸੱਟ ਲੱਗੀ ਹੈ। ਫੋਰਸ ਨੇ ਕਿਹਾ ਕਿ ਘੱਟੋ ਘੱਟ ਹੋਰ ਕਈ ਪੁਲਿਸ ਅਧਿਕਾਰੀਆਂ ਦੀਆਂ ਇੰਜਰੀਆਂ ਵੀ ਹੋਈਆਂ ਨੇ, ਕਈਆਂ ਦੀ ਹੱਡੀਆਂ ਟੁੱਟਣ ਦਾ ਵੀ ਸੰਕੇਤ ਦਿੱਤੇ ਜਾ ਰਹੇ ਨੇ। ਪੁਲਿਸ ਨੇ ਕਿਹਾ ਕਿ ਹੋਟਲ ਦੇ ਕਰਮਚਾਰੀ ਅਤੇ ਵਸਨੀਕ, ਜਿਨ੍ਹਾਂ ਵਿੱਚੋਂ ਕੁਝ ਸ਼ਰਨ ਮੰਗਣ ਵਾਲੇ ਸਨ, ਭੈਭੀਤ ਸਨ, ਪਰ ਕੋਈ ਵੀ ਸੱਟ ਉਹਨਾਂ ਨੂੰ ਨਹੀਂ ਲੱਗੀ ਹੈ। ਦੱਖਣੀ ਯਾਰਕਸ਼ਾਇਰ ਦੇ ਮੇਅਰ ਓਲੀਵਰ ਕੋਪਰਾਡ ਨੇ ਕਿਹਾ ਹੈ ਕਿ ਜਦੋਂ ਹਮਲਾ ਹੋਇਆ ਤਾਂ ਹੋਟਲ ਵਿੱਚ ਦੋ ਸੌ ਚਾਲੀ ਲੋਕ ਸਨ।
ਸ਼ਰਨਾਰਥੀਆਂ ਨੇ ਆਪਣੇ ਘਰੇਲੂ ਦੇਸ਼ ਵਿੱਚ ਹਿੰਸਾ ਤੇ ਅਤਿਆਚਾਰ ਦਾ ਸਾਹਮਣਾ ਕੀਤਾ ਤੇ ਨਤੀਜੇ ਵਜੋਂ ਇੱਥੇ ਆਏ ਸਨ ਅਤੇ ਫਿਰ ਵੀ ਉਹਨਾਂ ਨੂੰ ਇੱਥੇ ਇਸੇ ਤਰ੍ਹਾਂ ਦੀ ਹਿੰਸਾ ਦਾ ਸਾਹਮਣਾ ਕਰਨਾ ਪੈ ਰਿਹਾ। ਮੈਂ ਕਲਪਨਾ ਨਹੀਂ ਕਰ ਸਕਦਾ ਕਿ ਉਹ ਕਿੰਨੇ ਡਰੇ ਹੋਣਗੇ। ਇਹਨਾਂ ਨੇ ਟੂਡੇ ਨੂੰ ਇਹ ਸਾਰੀ ਜਾਣਕਾਰੀ ਸਾਂਝੀ ਕੀਤੀ। ਸ਼੍ਰੀ ਕੋਪਰਾਡ ਨੇ ਅੱਗੇ ਕਿਹਾ ਕਿ ਪਨਾਹ ਮੰਗਣ ਵਾਲੇ ਸਾਰੇ ਲੋਕਾਂ ਨੂੰ ਸੁਰੱਖਿਅਤ ਬਾਹਰ ਕੱਢਿਆ ਗਿਆ। ਸ਼੍ਰੀਮਤੀ ਕਪੂਰ ਨੇ ਦਿਸ਼ਾ ਵਿੱਚ ਜਿੱਥੇ ਬਿਲਕੁਲ ਭਿਆਨਕ ਇਹ ਗੱਲ ਆਖੀ ਹੈ ਤੇ ਪੁਲਿਸ ਨੂੰ ਸਭ ਤੋਂ ਵੱਧ ਸਖਤ ਕਾਰਵਾਈ ਕਰਨ ਦੇ ਆਦੇਸ਼ ਵੀ ਦਿੱਤੇ ਨੇ ਤੇ ਪੁਲਿਸ ਨੂੰ ਹਰ ਤਰ੍ਹਾਂ ਦਾ ਸਮਰਥਨ ਵੀ ਦਿੱਤਾ ਹੈ। ਤੇ ਟੈਮਵਰਥ ਉੱਥੇ ਹੀ ਇੱਕ ਦੂਜੇ ਹੋਟਲ ਦੇ ਵਿੱਚ ਅਧਿਕਾਰੀਆਂ ਨੇ ਕਿਹਾ ਕਿ ਐਤਵਾਰ ਸ਼ਾਮ ਨੂੰ ਠੱਗੀ ਦੀਆਂ ਤੇ ਹਿੰਸਕ ਘਟਨਾਵਾਂ ਦੀ ਜਿੱਥੇ ਜਾਣਕਾਰੀ ਮਿਲੀ ਤੇ ਇਹਨਾਂ ਦੇ ਨਾਲ ਵੀ ਨਜਿੱਠਿਆ ਗਿਆ। ਤੇ ਉੱਥੇ ਟੈਮਵਰਥ ਪੁਲਿਸ ਨੇ ਇਹ ਗੱਲ ਆਖੀ ਹੈ ਕਿ ਇੱਕ ਅਧਿਕਾਰੀ ਸਾਈਟ ਤੇ ਜ਼ਖਮੀ ਹੋ ਗਿਆ ਕਿਉਂਕਿ ਲੋਕਾਂ ਨੇ ਮਿਜ਼ਾਈਲਾਂ ਸੁੱਟੀਆਂ, ਖਿੜਕੀਆਂ ਤੋੜ ਦਿੱਤੀਆਂ ਤੇ ਅੱਗ ਵੀ ਲਗਾ ਦਿੱਤੀ। ਇਸ ਦੌਰਾਨ ਕਲੀਵਲੈਂਡ ਪੁਲਿਸ ਦੇ ਸਹਾਇਕ ਚੀਫ ਕਾਂਸਟੇਬਲ ਡੇਵਿਡ ਨੇ ਕਿਹਾ ਕਿ ਉੱਥੇ ਦੇਖਿਆ ਗਿਆ ਕਿ ਅਚਰਜ ਹਿੰਸਾ ਤੋਂ ਬਾਅਦ ਤਰਤਾਲੀ ਲੋਕਾਂ ਨੂੰ ਗ੍ਰਿਫਤਾਰ ਕਰ ਲਿੱਤਾ ਗਿਆ ਤੇ ਪੁਲਿਸ ਨੇ ਦਿਨ ਭਰ ਇਲਾਕੇ ਦੇ ਵਿੱਚ ਤਾਇਨਾਤੀ ਨੂੰ ਬਰਕਰਾਰ ਰੱਖਿਆ। ਤੇ ਉੱਥੇ ਦੱਸ ਦਈਏ ਕਿ ਹੋਰ ਕਈ ਇਲਾਕਿਆਂ ਦੇ ਵਿੱਚ ਜਿੱਥੇ ਪੁਲਿਸ ਤਾਇਨਾਤ ਕੀਤੀ ਗਈ ਹੈ ਤੇ ਲਿਵਰਪੂਲ ਦੇ ਵਿੱਚ ਚੌਦਾਂ ਸਾਲ ਦੇ ਇੱਕ ਲੜਕੇ ਸਮੇਤ ਵਿਚਕਾਰ ਪੰਜ ਹੋਰ ਲੋਕਾਂ ਨੂੰ ਵੀ ਚਾਰਜ ਕੀਤਾ ਗਿਆ ਤੇ ਅਲੱਗ-ਅਲੱਗ ਇਲਾਕਿਆਂ ਵਿੱਚੋਂ ਜਿੱਥੇ ਪੁਲਿਸ ਨੇ ਕਈ ਲੋਕਾਂ ਨੂੰ ਚਾਰਜ ਕੀਤਾ। ਤੇ ਦੱਸ ਦਈਏ ਕਿ ਇਹ ਤੱਥ ਕੱਲ੍ਹ ਜ਼ਿਆਦਾ ਸੀ ਤੇ ਅਸੀਂ ਇਹ ਯਕੀਨ ਮਹਿਸੂਸ ਕਰ ਰਹੇ ਹਾਂ ਕਿ ਪ੍ਰਧਾਨ ਮੰਤਰੀ ਛੁੱਟੀ ਤੇ ਗਏ ਸਨ ਜਾਂ ਨਹੀਂ। ਮੈਨੂੰ ਨਹੀਂ ਲੱਗਦਾ ਕਿ ਕੋਈ ਚੰਗਾ ਸੰਕੇਤ ਭੇਜਿਆ ਗਿਆ। ਮੈਨੂੰ ਲੱਗਦਾ ਕਿ ਕੋਬਰਾ ਮੀਟਿੰਗ ਬਹੁਤ ਛੇਤੀ ਬੁਲਾਈ ਜਾਣੀ ਚਾਹੀਦੀ ਸੀ, ਜਿਸ ਨਾਲ ਬੜੇ ਮਹੱਤਵਪੂਰਨ ਫੈਸਲੇ ਪਹਿਲਾਂ ਹੀ ਲਏ ਜਾ ਸਕਦੇ ਸੀ। ਆਜ਼ ਨਿਊਜ਼ ਵਾਲਾ ਦੇ ਉੱਪਰ ਇਹ ਸੀ ਹੁਣ ਤੱਕ ਦੀ ਵੱਡੀ ਬ੍ਰੇਕਿੰਗ ਨਿਊਜ਼। ਹੋਰ ਖਬਰਾਂ ਵੀ ਇਸੇ ਤਰ੍ਹਾਂ ਤੁਹਾਡੇ ਨਾਲ ਚੱਲਣਗੀਆਂ। ਦੇਸ਼ ਦੁਨੀਆ ਦੀਆਂ ਤਮਾਮ ਖਬਰਾਂ ਦੇਖਣ ਤੇ ਸੁਣਨ ਵਾਸਤੇ ਬਣੇ ਰਹੋ ਆਜ਼ ਨਿਊਜ਼ ਵਾਲਾ ਦੇ ਨਾਲ।